ਜਿਵੇਂ ਕਿ ਦੋਸਤੋ, ਆਪਾਂ ਜਾਣਦੇ ਹਾਂ ਵੀ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ ਕਰਾਂ ਤੇ ਸਿਆਸੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ ਕਰਾਂ। ਕੋਈ ਕਾਂਗਰਸ ਪਾਰਟੀ ਵਿੱਚੋਂ ਲੈ ਕੇ ਆ ਰਿਹਾ ਵਾ, ਕੋਈ ਅਕਾਲੀ ਚੋਂ ਲੈ ਕੇ ਉੱਧਰ ਨੂੰ ਜਾ ਰਿਹਾ ਵਾ, ਕੋਈ ਹੋਰ ਲੈ ਕੇ ਆ ਰਿਹਾ ਵਾ ਤੇ ਕਈ ਫਿਰ ਦੁਬਾਰਾ ਘਰ ਵਾਪਸੀ ਕਰ ਲੈਂਦੇ ਨੇ ਉਹ 10 ਕੁ ਰੁਪਏ ਦਾ ਪਰਨਾ ਪਾ ਕੇ। ਤੇ ਮੈਂ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ ਤੁਹਾਨੂੰ ਕੋਈ ਕੈਂਡੀਡੇਟ ਚੱਜ ਦਾ ਨਹੀਂ ਲੱਭਦਾ, ਟੀਟੂ ਬਾਣੀਆ ਹਾਜ਼ਰ ਆ। 24 ਘੰਟੇ ਲੋਕਾਂ ਦੀ ਸੇਵਾ ਵਿੱਚ ਰਹਿੰਦਾ ਵਾ ਤੇ 24 ਘੰਟੇ ਪਾਰਟੀ ਦੀ ਸੇਵਾ ਵੀ ਕਰੂਗਾ। ਤੇ ਤੁਸੀਂ ਵਿਸ਼ਵਾਸ ਰੱਖਿਓ ਵੀ ਟੀਟੂ ਬਾਣੀਆ ਭੱਜਣ ਵਾਲਾ ਹੈ ਨਹੀਂ ਕਿਰਾ। ਟੀਟੂ ਬਾਣੀਆ ਬਾਅਦ ਚ ਹੋਰ ਪਾਰਟੀ ਦੇ ਪਰਨੇ ਨਹੀਂ ਪਵਾਵੇਗਾ। ਜੇ ਤੁਸੀਂ ਮੈਨੂੰ ਟਿਕਟ ਦੇ ਕੇ ਮਾਨਤਾਨ, ਮੇਰਾ ਸਨਮਾਨ ਵਧਾਓਗੇ, ਸਾਰੀ ਜ਼ਿੰਦਗੀ ਤੁਹਾਡੀ ਪਾਰਟੀ ਵਿੱਚ ਲੈ ਕੇ ਮੈਂ ਲੋਕਾਂ ਦੀ ਸੇਵਾ ਕਰਾਂਗਾ। ਲੋਕਾਂ ਦੀ ਸੇਵਾ ਕਰਨਾ ਜ਼ਰੂਰੀ ਆ ਤੇ ਪਾਰਟੀਆਂ ਦੇ ਕੈਂਡੀਡੇਟ ਮਿਲ ਨਹੀਂ ਰਹੇ। ਮੈਂ ਸਾਰੇ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ ਪਤਾ ਵਾ ਵੀ ਸਮੀਕਰਨ ਕੀ ਹੋਣਗੇ, ਜੇ ਟੀਟੂ ਬਾਣੀਆ ਨੂੰ ਪਾਰਟੀ ਟਿਕਟ ਦਿੰਦੀ ਆ, ਸਮੀਕਰਨ ਕੀ ਹੋਣਗੇ। ਉਹਨਾਂ ਨੂੰ ਪਤਾ ਵਾ ਵੀ ਟੀਟੂ ਬਾਣੀਆ ਨੇ 101% ਜਿੱਤ ਜਾਣਾ ਵਾ, ਪਰ ਰੌਲਾ ਕਿੱਥੇ ਪੈਂਦਾ ਵਾ ਕਰਾਂ? ਜਿਹੜੇ ਅਮੀਰ ਲੀਡਰ ਨੇ ਪਾਰਟੀ ਦੇ ਵਿੱਚ, ਜਿਹੜੇ ਅਮੀਰ ਲੋਕ ਨੇ ਪਾਰਟੀਆਂ ਦੇ ਵਿੱਚ, ਉਹਨਾਂ ਦੇ ਮਿਰਚਾਂ ਲੱਗਣਗੀਆਂ। ਉਹ ਨਹੀਂ ਚਾਹੁੰਦੇ ਵੀ ਕਿਸੇ ਗਰੀਬ ਨੂੰ ਟਿਕਟ ਮਿਲੇ ਕਰਾਂ। ਆਪ ਉਹਨਾਂ ਨੇ ਢਿੱਡ ਵਧਾ ਲਏ, ਲੋਕਾਂ ਦੇ ਕੰਮ ਕੀਤੇ ਨਹੀਂ, ਲੋਕਾਂ ਦਾ ਇਤਬਾਰ ਖਰਾਬ ਹੋ ਗਿਆ, ਲੋਕਾਂ ਨੇ ਉਹਨਾਂ ਦਾ ਸਾਥ ਦੇਣਾ ਛੱਡਤਾ। ਤੇ ਪਰ ਜਦੋਂ ਗਰੀਬ ਨੂੰ ਟਿਕਟ ਮਿਲਦੀ ਆ ਤਾਂ ਫਿਰ ਮਿਰਚਾਂ ਲੱਗਣੀਆਂ ਤਾਂ ਯਾਨੀ ਸੰਭਵ ਹੀ ਹੈਗੀਆਂ, ਇਹਨਾਂ ਦੇ ਮਿਰਚਾਂ ਲੱਗਣੀਆਂ ਲੱਗਣੀਆਂ ਨੇ। ਤੇ ਕੀ ਕਿਸਾਨ ਕਿੰਨੀ ਮਦਦ ਕਰਦੇ ਮੇਰੀ, ਕਿਉਂਕਿ ਉਹਨਾਂ ਨੂੰ ਪਤਾ ਵਾ ਟੀਟੂ ਬਾਣੀਆ ਖਸਖਸ ਦੀ ਖੇਤੀ ਦੀ ਮੰਗ ਕਰਦਾ ਵਾ ਤੇ ਨਰਿੰਦਰ ਮੋਦੀ ਜੀ ਤੋਂ ਖਸਖਸ ਦੀ ਖੇਤੀ ਕਰਵਾ ਕੇ ਛੱਡਾਂਗਾ ਕਰਾਂ ਪੰਜਾਬ ਦੇ ਵਿੱਚ। ਯਾਨੀ ਕਹਿਣ ਦਾ ਭਾਵ, ਜੇ ਤੁਹਾਨੂੰ ਨਹੀਂ ਲੱਭਦੇ, ਟੀਟੂ ਬਾਣੀਆ ਹਾਜ਼ਰ ਆ, ਘਬਰਾਉਣ ਦੀ ਲੋੜ ਨਹੀਂ ਹੈ ਕਰਾਂ। ਨਾਲੇ ਜਿਹੜੇ ਤੁਸੀਂ ਕੈਂਡੀਡੇਟ ਖੜ੍ਹੇ ਕਰੋਗੇ, ਅੱਵਲ ਤਾਂ ਤੁਹਾਡੇ ਕੋਲ ਹੈ ਹੀ ਨਹੀਂ ਆ। ਉਹ ਕਦੇ ਉਹਨੂੰ ਨਵ੍ਹਾ ਕੇ ਉੱਧਰ ਵਾੜ ਲੈਂਦੇ ਹੋ, ਉਹਦੇ ਕੀਟਾਣੂ ਜਿਹੇ ਮਾਰ ਕੇ ਭ੍ਰਿਸ਼ਟਾਚਾਰ ਦੇ ਉੱਧਰ ਵਾੜ ਲੈਂਦੇ ਹੋ, ਫਿਰ ਉਹ ਬੰਦੇ ਭੱਜ ਜਾਂਦੇ ਆ, ਫਿਰ ਇੰਟਰਵਿਊ ਚਲੀ ਜਾਂਦੀਆਂ ਨੇ, ਤੁਹਾਡਾ ਬੰਦਾ ਭੱਜ ਗਿਆ। ਜਿਵੇਂ ਕਿ ਦੋਸਤੋ, ਆਪਾਂ ਜਾਣਦੇ ਹਾਂ ਵੀ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ ਕਰਾਂ ਤੇ ਸਿਆਸੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ ਕਰਾਂ। ਕੋਈ ਕਾਂਗਰਸ ਪਾਰਟੀ ਵਿੱਚੋਂ ਲੈ ਕੇ ਆ ਰਿਹਾ ਵਾ, ਕੋਈ ਅਕਾਲੀ ਚੋਂ ਲੈ ਕੇ ਉੱਧਰ ਨੂੰ ਜਾ ਰਿਹਾ ਵਾ, ਕੋਈ ਹੋਰ ਲੈ ਕੇ ਆ ਰਿਹਾ ਵਾ ਤੇ ਕਈ ਫਿਰ ਦੁਬਾਰਾ ਘਰ ਵਾਪਸੀ ਕਰ ਲੈਂਦੇ ਨੇ ਉਹ 10 ਕੁ ਰੁਪਏ ਦਾ ਪਰਨਾ ਪਾ ਕੇ। ਤੇ ਮੈਂ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ ਤੁਹਾਨੂੰ ਕੋਈ ਕੈਂਡੀਡੇਟ ਚੱਜ ਦਾ ਨਹੀਂ ਲੱਭਦਾ, ਟੀਟੂ ਬਾਣੀਆ ਹਾਜ਼ਰ ਆ। 24 ਘੰਟੇ ਲੋਕਾਂ ਦੀ ਸੇਵਾ ਵਿੱਚ ਰਹਿੰਦਾ ਵਾ ਤੇ 24 ਘੰਟੇ ਪਾਰਟੀ ਦੀ ਸੇਵਾ ਵੀ ਕਰੂਗਾ। ਤੇ ਤੁਸੀਂ ਵਿਸ਼ਵਾਸ ਰੱਖਿਓ ਵੀ ਟੀਟੂ ਬਾਣੀਆ ਭੱਜਣ ਵਾਲਾ ਹੈ ਨਹੀਂ ਕਿਰਾ।